ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਦੋਸਤੋ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ, ਲੌਕਾ ਪਿੰਡ ਨੱਥੂਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਤੇ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਆਪਾਂ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਆਪਾਂ ਵੈਸੇ ਤੁਹਾਨੂੰ ਨਾਗ ਜਿਹੜੇ ਅੱਠ ਸੱਤ ਤੱਕ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਵਹਿੜਾਂ, ਮੱਝਾਂ, ਝੋਟੀਆਂ ਵੀ ਦਿਖਾ ਦਿਆਂਗੇ। ਬਾਕੀ ਪਸ਼ੂ ਹਰੇਕ ਤਰ੍ਹਾਂ ਦਾ ਮਿਲ ਜੂਗਾ ਤੁਹਾਨੂੰ, ਤਕਰੀਬਨ ਸੂਏ ਸੂਏ ਪਸ਼ੂ ਹੁੰਦੇ ਆ, ਠੀਕ ਆ ਜੀ। ਵਿੱਚ ਵਿੱਚ ਤੋਕੜ ਗੱਭਣ ਜਾਂ ਕੋਈ ਸੱਜਰ ਸੂਣ ਵਾਲੀ ਵਹਿੜ ਹੋਏ ਤਾਂ ਆਪਾਂ ਨਾਲ ਦੀ ਨਾਲ ਹੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੇਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ ਦਸ, ਸਾਢੇ ਕੁ ਦਸ ਵਜੇ ਦਾ ਹੈ। ਸੋ ਸਾਰੇ ਫਾਰਮਰ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਹੁੰਦੀ ਹੈ, ਠੀਕ ਹੈ ਜੀ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਜੀ ਜਿਹੜਾ ਮਾਲ ਸੋਇਆ ਸਵਾਇਆ। ਸੋ ਗੱਭਣ ਪਸ਼ੂ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਉਹ ਵੀ ਯਕੀਨੀ ਬਣਾ ਲਿਆ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸੋ ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਦੀ ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਮੇਰੇ।
ਠੀਕ ਠਾਕ ਵੀਰ? ਚਲੋ ਸ਼ੁਕਰ ਮਾਲਕ ਦਾ। ਲੈ ਵੀ ਵੀਰ ਸਤਨਾਮ, ਅੱਜ ਮਾਲ ਟੋਟਲ ਆਪਣੇ ਕੋਲ ਅੱਠ ਸੱਤ ਕੁ ਨਗ ਹੈਗੇ ਆ।
ਹਾਂਜੀ, ਅੱਠ ਹੀ ਵੀਰ ਜੀ, ਚਲੋ ਇੱਕ ਹੁਣ ਸੇਲ ਹੋ ਗਈ, ਸੱਤ ਰਹਿ ਗਈਆਂ ਜੀ।
ਠੀਕ ਆ ਜੀ।
ਹਾਂ, ਮੱਝਾਂ ਵੀਰ ਜੀ ਹਾਂਜੀ ਤਿੰਨ ਆ ਜੀ, ਤੇ ਚਾਰ ਵਹਿੜਾਂ ਰਹਿ ਗਈਆਂ ਹੁਣ, ਇੱਕ ਵੈੜ ਸੇਲ ਹੋ ਗਈ ਨਾ।
ਮੱਝਾਂ ਕਿੰਨੀਆਂ? ਤਿੰਨ ਤਿੰਨ ਮੱਝਾਂ ਤੇ ਵਹਿੜਾਂ ਆ ਗਈਆਂ ਚਾਰ। ਲੈ ਵੀ ਜਰਸੀ ਇੱਕ ਸੇਲ ਕਰਤੀ ਹੈ।
ਹਾਂ ਹਾਂ
ਲਓ ਵੀ ਠੀਕ ਆ ਜੀ। ਇਹ ਦੋਸਤੋ ਅੱਠ ਸੱਤ ਕੁ ਨਗ ਨੇ ਅੱਜ। ਬਾਕੀ ਜਰਸੀ ਬਰੀਡ ਦੇ ਵਿੱਚ ਇੱਕ ਨਗ- ਨਗੀਨਾ ਤੁਹਾਨੂੰ ਦਿਖਾ ਦਿਆਂਗੇ, ਦੋਂਦੀ ਵੱਛੀ ਆ ਬਹੁਤ ਪਿਆਰੀ। ਤੇ ਅੱਛਾ ਵੀਰ ਸਤਨਾਮ, ਇੱਕ ਸ਼ਾਰਟ ਦੇ ਵਿੱਚ ਦੱਸ ਦਈਏ ਵੀ ਮਾਲ ਸੋਇਆ ਸਵਾਇਆ ਜਾਂ ਤੋਕੜ ਗੱਭਣ ਵੀ ਹੈਗੇ ਨਗ?
ਹਾਂਜੀ। ਇੱਕ ਵੀਰ ਜੀ ਤੋਕੜ ਗੱਭਣ, ਦੋ ਨਗਰ ਤੋਕੜ ਗੱਭਣ ਆ, ਇੱਕ ਗਾਈ ਤੇ ਇੱਕ ਮੱਝ, ਤੇ ਦੋ ਮੱਝਾਂ ਤਿਆਰ ਤੇ ਤਿੰਨ ਵਹਿੜਾਂ ਤਿਆਰ ਆ ਜੀ।
ਆ ਅੱਛਾ ਜੀ, ਤਿੰਨ ਵਹਿੜਾਂ ਤਿਆਰ ਆ।
ਹਾਂਜੀ ਹਾਂਜੀ
ਠੀਕ ਆ ਬਈ। ਲਓ ਵੀ ਇੱਕ ਤੋਕੜ ਗੱਭਣ ਮੱਝ ਦਿਖਾ ਦਾਂਗੇ, ਇੱਕ ਤੋਕੜ ਗੱਭਣ ਵਹਿੜ ਹੈਗੀ ਆ। ਬਾਕੀ ਮਾਲ ਤਕਰੀਬਨ ਵਿੱਚ ਤਿਆਰ ਆ। ਸ਼ੁਰੂਆਤ ਕਰਾਂਗੇ ਆਪਾਂ ਪਹਿਲਾਂ ਵੀਰ ਸਤਨਾਮ ਇਧਰੋਂ ਇੱਕ ਡੱਬੀ ਵਹਿੜ ਤੋਂ।
ਹਾਂਜੀ।
ਕੀ ਵੇਰਵਾ ਹੋਊਗਾ ਇਹਦਾ?
ਇਹ ਵੀਰ ਜੀ ਦੂਜੇ ਸੂਏ ਸੂਣਾ ਜੀ, ਦਿਨ ਹਫਤਾ ਲੈ ਜੂ, ਦਸ ਦਿਨ ਭਾਵੇਂ ਲੈ ਜੇ ਕਰਮ ਵਾਲੀ।
ਠੀਕ ਹੈ ਜੀ।
ਸੀਲ ਠੰਡੀ ਵੇਖ ਲਓ।
ਲਓ ਵੀ ਸੋ ਦੋਸਤੋ ਅੱਠ ਤੋਂ ਦਸ ਕੁ ਦਿਨ ਦਾ ਹਜੇ ਸਮਾਂ ਇਹਦਾ ਪਿਆ ਸੂਣ ਦਾ, ਦੂਜਾ ਸੂਆ।
ਲਿਆ ਪੁੱਤ। ਹਾਂਜੀ,
ਠੀਕ ਆ। ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾਉਣੇ ਆ। ਵਜਨ ਲੋਡ ਆ ਬਿਲਕੁਲ ਤੁਹਾਡੇ ਸਾਹਮਣੇ ਆ। ਲੰਬਾਈ ਲੰਬੂਈ ਵੈੜ ਦੀ ਚੈੱਕ ਕਰੋ, ਰੰਗ ਫੈਸ਼ਨ ਬਹੁਤ ਵਧੀਆ।
ਵਜਨ ਵੇਖ ਲਓ, ਪੂਰਾ ਫੁੱਲ ਵਜਨ ਕਰਮ ਵਾਲੀ ਦਾ।
ਠੀਕ ਆ ਜੀ। ਹਾਂ
ਲੰਮੀ ਲੰਮੀ ਵੇਖ ਲਓ ਕਿੱਡੀ ਕਰਮ ਵਾਲੀ।
ਹਾਂ ਨਹੀਂ ਚੰਗੀ ਸੋਹਣੀ ਲੰਬਾਈ ਆ। ਤਾਂ ਥਣ ਥੁਣ ਵੀ ਕਰਮ ਵਾਲੀ ਨੂੰ ਬਹੁਤ ਵਧੀਆ, ਠੀਕ ਆ ਜੀ, ਮੁੱਠੀ ਥਣ ਆ। ਸੋ ਅੱਠ ਤੋਂ ਦਸ ਕੁ ਦਿਨ ਇੱਕ ਵਾਰੀ ਫੇਰ ਕਨਫਰਮ ਕਰ ਦਿੰਨੇ ਆਪਾਂ, ਅੱਠ ਤੋਂ ਦਸ ਕੁ ਦਿਨ ਹਜੇ ਖੁੱਲੇ ਡੁੱਲੇ ਲੈਂਦੀ ਆ ਕਰਮਾਂ ਵਾਲੀ। ਸੋ ਲੇਵੇ ਦੀ ਢਿੱਲ, ਲੜਾ ਲੁੜਾ ਕਾਫੀ ਜ਼ਿਆਦੀਆਂ ਨੇ, ਸੋ ਚੱਡਾ ਚੰਗਾ ਸੋਹਣਾ ਬਣਾ ਲਊਗੀ। ਸੋ ਫੈਸ਼ਨ ਫੂਸ਼ਨ ਵੱਛੀ ਦਾ ਚੰਗਾ। ਸੋ ਦੂਜਾ ਸੂਆ ਇਹ ਵਹਿੜ ਆ। ਬਾਕੀ ਇਧਰ ਤੁਹਾਨੂੰ ਦਿਖਾ ਦਈਏ ਆਪਾਂ, ਆਹ ਕਰੋ ਚੈੱਕ।
ਝੋਲਾ ਵੇਖੋ ਕਿੰਨਾ ਦੇ
ਸੋ ਝੋਲਾ ਚਾਲਾ ਬਾ ਕਮਾਲ, ਥੱਲਿਓਂ ਚੰਗੀ ਖੁੱਲੂਗੀ ਕਰਮ ਵਾਲੀ ਅੱਠਾਂ ਦਸਾਂ ਦਿਨਾਂ ਦੇ ਵਿੱਚ।
ਆ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਾਰਦਾ ਤਾਂ ਨਾ ਵੇਖੋ ਜੀ।
ਆ ਲਓ ਜੀ, ਆ ਲਓ।
ਕੁਝ ਕਦੀ ਪਾ।
ਲੈ
ਠੀਕ ਹੈ ਜੀ।
ਹਾਂ ਲੈ ਵੀ, ਜਿਹੜੇ ਬੰਨੇ ਮਰਜ਼ੀ ਟਿੱਪੀ ਚਲੋ, ਠੀਕ ਆ ਜੀ। ਆ ਵੀ ਸੀਲ ਠੰਡੀ ਕਰਕੇ ਵੀ ਇਹ ਪੰਗਾ ਲੈ ਲਿਆ ਆ ਕੇ।
ਸੀਲ ਠੰਡੀ ਕੋਈ ਚੱਕਰ ਨਹੀਂ। ਆਹ ਨਹੀਂ ਕੋਈ ਗੱਲ ਨਹੀਂ, ਬਰੀਡ ਵਾਲੀ ਆ ਵੇਖੋ। ਦੁੱਧ ਹੀ ਚਲੋ ਵੀਰ ਜਿਹੜਾ ਆਪਣੇ ਕੋਲ ਕਰਮ ਵਾਲੀ ਰਾਤ ਆਈ ਆ, ਤੇ ਪਿਛਲੇ ਘਰ ਦੀ ਪੱਚੀ ਕਿਲੋ ਦੀ ਗਰੰਟੀ ਆ ਨੇ, ਪੱਚੀ ਕਿਲੋ ਦਿੱਤਾ ਪਿਛਲੇ ਸੂਏ ਤੇ।
ਆ ਹੂੰ ਵੀ ਦੁੱਧ ਚਵਾਉਣਾ ਚਾਹੀਦਾ ਹੈ
ਹਾਂ, ਇਹਨਾਂ ਤੋਂ ਵੀ ਜੀ ਚਵਾ ਦਊ ਕਰਮ ਵਾਲੀ, ਵਜਨ ਬੜਾ ਵਾ ਕਿ ਲੰਮੀ ਬੜੀ ਆ।
ਬਿਲਕੁਲ। ਇਹ ਵੀਰ ਸਤਨਾਮ ਕੀ ਮੁੱਲ ਕੀ ਡਿਮਾਂਡ ਰਹੂਗੀ ਜੀ?
ਹਾਂਜੀ, ਮੁੱਲ ਵੀ ਜੀ ਜਿਸ ਹਿਸਾਬ ਨਾਲ ਵੈੜ ਉਸ ਹਿਸਾਬ ਨਾਲ ਮੁੱਲ ਤੇ ਭਾਵੇਂ ਪਝੱਤਰ ਕਰ ਲਈਏ, ਮੁੱਲ ਆਪਾਂ ਵੱਧ ਕਰਦੇ, ਮੁੱਲ ਕਰਦੇ ਸੱਤਰ ਹਜ਼ਾਰ ਰੁਪਈਆ, ਸਾਢੇ ਸਤਾਹਠ ਹਜ਼ਾਰ ਦੀ ਪਹੁੰਚ ਕਰਾਂਗੇ ਜੀ।
ਹਾਂਜੀ ਆ ਸਾਢੇ ਸਤਾਹਠ ਦੀ, ਠੀਕ ਆ ਵੀਰ, ਠੀਕ ਆ।
ਹਾਂਜੀ ਹਾਂਜੀ, ਸੌ ਕਿਲੋਮੀਟਰ ਦਾ ਪਹੁੰਚ ਕਰਦਾ।
ਲਓ ਵੀ ਸੱਤਰ ਹਜ਼ਾਰ ਮੁੱਲ ਡਿਮਾਂਡ ਤੇ ਸਤਾਹਠ ਹਜ਼ਾਰ ਦੀ ਪਹੁੰਚ ਆ। ਸੌ ਕਿਲੋਮੀਟਰ ਤੱਕ ਦੋਸਤੋ ਜਿਹੜਾ ਮਰਜ਼ੀ ਪਸ਼ੂ ਹੱਥ ਪਾ ਲਿਆ ਜੇ, ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂਗੀ ਹਰੇਕ ਪਸ਼ੂ ਦੀ।
ਹਾਂਜੀ,
ਇੱਕ ਇੱਧਰ ਤੁਹਾਨੂੰ ਵੱਛੀ ਦਿਖਾਉਣੇ ਆ ਆਪਾਂ, ਜਰਸੀ ਬਰੀਡ ਦੇ ਵਿੱਚ ਵੱਛੀ ਆ।
ਜਰਸੀ ਆ ਗਈ ਜੀ। ਹਾਂ ਵੇਖੋ ਬਰਫ ਆ ਪਲੂਨ ਜੀ
ਤੇ ਇਹ ਕਿਵੇਂ ਵੀਰ ਸਤਨਾਮ, ਪਲੂਣੀ ਆ? ਲਓ ਵੀ ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ ਤੇ ਮੂੰਹੋਂ ਦੰਦੀ ਆ। ਲਓ ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਕਮਲੀ ਦੇਖੋ, ਚਾਰ ਚਾਰ ਦੁੱਧ ਵਾਲੇ ਖਲੋਤੇ ਲੈ ਚਲੋ।
ਲਓ ਵੀ ਠੀਕ ਆ ਜੀ। ਸੋ ਚੌਕੀ ਚਾਰ ਦੰਦ ਵੱਛੀ ਆ ਤੇ ਬਾਕੀ ਛੇਕ ਕੰਨੀਆਂ ਜੇ ਦੁੱਧ ਦੰਦ ਖਲੋਤੇ ਆ ਦੰਦ, ਠੀਕ ਆ ਜੀ, ਕਨਫਰਮ। ਸੋ ਮੂੰਹੋਂ ਦੰਦੀ ਆਪਾਂ ਜਿਹੜਾ ਤਾਂ ਕਰਕੇ ਕਨਫਰਮ ਕਰਾ ਦਿੰਦੇ ਆ ਵੀ ਕਿਸੇ ਭਰਾ ਨੂੰ ਇਹ ਨਾ ਲੱਗੇ ਵੀ ਠੀਕ ਆ ਕੋਈ ਦੂਰੋਂ ਨੇੜੇ ਆਉਣਾ ਤੇ ਇੱਥੇ ਆਣ ਕੇ ਮੂੰਹ ਫੜਿਆ ਤੇ ਇੱਥੇ ਕੋਈ ਛਿੱਗੀ ਨਿਕਲ ਆਵੇ ਜਾਂ ਕੰਨੀਆਂ ਸਾਈਡ ਚੁੱਕਦੀ ਹੋਵੇ, ਠੀਕ ਆ। ਤੇ ਲਵੀ ਬੱਚੀ ਏ, ਚੌਕੀ ਚਾਰ ਦੰਦ, ਠੀਕ ਆ, ਬਹੁਤ ਸੋਹਣੀ ਫੇਸ ਕੁਆਲਿਟੀ ਆ।
ਬੂਥੀ ਵਿਖਾਰੀ ਦਾ ਫੇਸ ਵੇਖੋ, ਇੰਨੀ ਕਾ ਆਇਆ ਕੌਲੀ 'ਚ ਪਾਣੀ ਪੀਣ ਵਾਲਾ ਮੂੰਹ ਵੇਖੋ।
ਹਾਂ ਬੂਥੀ ਬਾਥੀ ਕਰੋ ਚੈੱਕ, ਬਿਲਕੁਲ ਛੋਟੀ ਬੂਥੀ, ਛੋਟਾ ਕੰਨ ਤੇ ਕਰਮ ਵਾਲੀ ਜਿੱਥੇ ਜਾਊ ਕਰਾ ਦੂ ਧੰਨ ਧੰਨ। ਆ ਲਓ
ਵਿਰਲ ਵਿਰਲ ਬਹੁਤ ਸੋਹਣਾ, ਥਣ ਵੀ ਬਹੁਤ ਸੋਹਣਾ ਲੱਗਾ।
ਹਾਂ
ਠੀਕ ਤੈਨੂੰ ਵੀ
ਲੈ ਵੀ
ਇਹ ਦੇਖੋ, ਆਹ ਆਲੇ ਗੂੰ ਦੀ ਆਉਂਦੀ ਜੀ।
ਤੇ ਗੂੰਦ ਦਾ ਸੁੱਕੀ ਅਜੇ।
ਆਹ
ਲਓ ਵੀ ਟਿੱਪਣ ਅਜੇ ਦੋਸਤੋ ਗੂੰਦ ਆਉਂਦੀ ਹੈ ਸੁੱਕੀ, ਠੀਕ ਆ। ਆ ਲਓ
ਇਹ ਕਮਲੀ ਲੋ ਜੀ, ਇੱਕੋ ਜਿਹੀ ਗੂੰ ਜੀ।
ਹਾਂ ਲਓ ਜੀ, ਠੀਕ ਆ। ਤਾਂ ਟਿੱਪਣ ਬਿਲਕੁਲ ਇੱਕੋ ਜੀ ਗੂੰਦ ਆ ਚੌਂ ਥਣਾਂ ਦੇ ਵਿੱਚ ਤੇ ਦਿਨ ਅਜੇ ਖੁੱਲੇ ਡੁੱਲੇ ਕਰਮ ਵਾਲੀ ਹਫਤਾ ਅੱਠ ਦਿਨ ਬੰਨੇ ਆ।
ਹਾਂਜੀ, ਹਫਤਾ ਰਾਣਾ ਵੀ ਜੀ ਦਿਲ ਧਰਿਆ ਵੱਛੀ ਨੇ ਰਾਤ ਦੀ, ਕੋਈ ਪਰਵਾਹ ਨਹੀਂ।
ਹਾਂ ਬਹੁਤ ਸੋਹਣੀ ਵੱਛੀ ਪਿਆਰੀ ਹੈ। ਤੇ ਇਹਦਾ ਵੀ ਸਤਨਾਮ ਕੀ ਲੈਣ ਦੇਣ ਰਹੂਗਾ?
ਮੁੱਲ ਤੇ ਵੀ ਜੀ ਤੁਹਾਨੂੰ ਪਤਾ ਵੀ ਮੁੱਲ ਭਾਵੇਂ ਵੱਛੀ ਦਾ ਪੰਜਾਹ ਹੀ ਕਰ ਲਈਏ, ਮੁੱਲ ਆਪਾਂ ਅੜਤਾਲੀ ਹਜ਼ਾਰ ਰੁਪਇਆ ਕਰਦੇ ਆ, ਛਿਆਲੀ ਹਜ਼ਾਰ ਦੀ ਵੱਛੀ ਦੀ ਪਹੁੰਚ ਕਰ ਦਾਂਗੇ।
ਹਾਂਜੀ ਹਾਂ ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ ਬਿਲਕੁਲ ਜੀ।
ਲਓ ਵੀ ਛਿਆਲੀ ਹਜ਼ਾਰ ਦੀ ਦੋਸਤੋ ਇਹ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ, ਅੜਤਾਲੀ, ਪੰਜਾਹ, ਬਵੰਜਾ ਕੋਈ ਵੀ ਡਿਮਾਂਡ ਕਰਾ ਲਓ, ਛਿਆਲੀ ਹਜ਼ਾਰ ਦੀ ਪਹੁੰਚ ਆ। ਬਹੁਤ ਸੋਹਣੀ ਬਿਊਟੀ, ਬਹੁਤ ਸੋਹਣੀ ਹੈ ਵੱਛੀ ਦੀ, ਬਿਲਕੁਲ ਬਰਾਊਨ ਤੇ ਬਲੈਕ ਦਾ ਕੰਬੀਨੇਸ਼ਨ ਆ। ਇੱਧਰ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਿੰਦੇ ਆ, ਇਹ ਵੀ ਗੱਭਣ ਆ ਜੀ।
ਹਾਂਜੀ, ਇਹ ਜਰਸੀ। ਹਾਂਜੀ, ਦੂਜਾ ਸੂਆ ਜੀ,
ਲਓ ਵੀ ਇਹ ਵੀ ਗੱਭਣ ਆ, ਠੀਕ ਆ ਜੀ। ਸੂਆ ਕਿੰਨਵਾਂ?
ਦੂਜਾ ਵੀਰ ਜੀ ਦੂਜਾ।
ਦੂਜਾ ਸੂਆ।
ਹਾਂ, ਥੋੜੀ ਜਿਹੀ ਨਾ ਇਹਨੇ ਰਵਾਇਆ ਕੀਤਾ, ਲੱਪਾ ਜਿਹਾ ਲਾਇਆ, ਮਗਲੇ ਘਰ ਦਾ ਬਾਹਲਾ ਕੀਤਾ ਕੁੜੀ ਇਹਨੇ।
ਲਿਆਓ ਵੀ, ਠੀਕ ਆ ਵੀਰੇ।
ਹਾਂ, ਪਛਾਣ ਵੀ ਭੱਜੀ ਜਾਂਦੀ
ਹਾਂ ਲਓ ਵੀ ਨਵੀਂ ਥਾਂ ਕੇ ਥੋੜਾ ਜਿਹਾ ਪਸ਼ੂ ਕਈ ਨਾ ਉਪਰਾ ਕਰ ਜਾਂਦੇ ਆ ਵਪਾਰ ਲੈਣ ਦੇ ਵਿੱਚ, ਕਈ ਨਾ ਪਸ਼ੂ ਨਿਕਲਦੇ ਪਹਿਲੀ ਵਾਰ ਆ।
ਮੂੰਹ। ਹਾਂ,
ਸੋ ਦੂਸਰਾ ਸੂਆ ਤੇ ਜਰਸੀ ਦੇ ਵਿੱਚ ਕ੍ਰੋਸ ਅੰਗ ਆ ਗਿਆ, ਠੀਕ ਆ ਜੀ, ਬਲੈਕ ਰੰਗ ਆ ਇੱਕ।
ਬਲੈਕ ਜਰਸੀ ਆ।
ਇਹਨੂੰ ਵੀਰੇ ਤੋਰਦੀ ਇਹਨੂੰ।
ਸੋ ਕ੍ਰਾਸ ਬਰੀਡ ਦੇ ਵਿੱਚ ਬਾਕੀ ਵਜਨ ਢਾਂਚਾ ਤਕਰੀਬਨ ਵਧੀਆ ਵਾ। ਬਾਕੀ ਥੋੜਾ ਜਿਹਾ ਮੈਨੂੰ ਲੱਗਦਾ ਵੀਰ ਸਤਨਾਮ ਪੱਠਾ ਪੁੱਠਾ ਵੀ ਘੱਟ ਹੀ ਖਾਦਾ ਇੱਥੇ ਆਣ ਕੇ।
ਹਾਂਜੀ, ਇਹਨੇ ਥੋੜਾ ਹੇਰਵਾ ਕੀਤਾ ਵੀਰ ਜੀ, ਆ ਗਏ ਨੇ ਨਾ, ਢਿੱਡ ਹੀ ਨਹੀਂ ਭਰਿਆ ਕੌਲੀ ਦੇ।
ਹਾਂ ਹਾਂ
ਆਹ ਥੋੜਾ ਮਗਲੇ ਘਰ ਦਾ ਕਰਦੇ।
ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਤੇ ਤੱਪੜੇ ਵੀ ਪਰੇ ਖੇੜਿਆ ਜੀ।
ਹੂੰ
ਆਹ ਸੀਲ ਠੰਡੀ ਐ, ਇੱਕੋ ਜਿੱਕਾ, ਕੋਈ ਗੱਲਬਾਤ ਨਹੀਂ। ਇਹ ਤਾਂ ਉੱਥੇ ਵਸ਼ੀ ਦੂਣੀ ਲੱਗਦੀ ਥੋੜੀ, ਲੱਪਾ ਲਾਇਆ ਕਰਕੇ ਨਾ ਤੇ ਥੋੜੀ ਪਤਲੀ ਲੱਗਦੀ।
ਹੂੰ ਬਿਲਕੁਲ। ਲਓ ਠੀਕ ਹੈ, ਥੋੜਾ ਜਿਹਾ ਉਪਰਾ ਕੀਤਾ ਇੱਥੇ ਆਣ ਕੇ, ਪੱਠੇ ਪੁੱਠੇ ਘੱਟ ਚੱਕੇ ਆ ਬੈਠ ਨੇ।
ਆਹ ਵਾ ਆਹ ਪੱਠੇ ਨਹੀਂ ਚੱਕੇ ਨਹੀਂ ਗਏ, ਹੇਰਵਾ ਬਹੁਤ ਕੀਤਾ ਇਹਦੇ।
ਹਾਂ
ਬਾਕੀ ਹੈ ਠੰਡੀ ਆ।
ਹਾਂ, ਉਹਦਾ ਕੋਈ ਗਰਮ ਗੁਰਮ ਵਾਲੀ ਗੱਲ ਨਹੀਂ ਗੀ।
ਨਾ ਨਾ, ਉਦਾਂ ਨਹੀਂ, ਦੇਖੋ
ਲਓ ਵੀ ਠੀਕ ਹੈ ਜੀ। ਸੋ ਟਿੱਪ ਕੇ ਨਾਲ ਦੀ ਨਾਲ ਦਿਖਾ ਦਿੰਦੇ ਆ ਤੁਹਾਨੂੰ ਆਪਾਂ, ਠੀਕ ਹੈ ਜੀ।
ਆਹ ਤਸੱਲੀ ਕਰਾ ਲਓ ਕੋਈ ਗੱਲ।
ਬੋਲਾ ਭੰਨਿਆ ਕਰਮ ਵਾਲੀ ਨੇ।
ਆਹ
ਸੋ ਚਾਰੇ ਥਣਾਂ ਦੇ ਵਿੱਚੋਂ ਇੱਕੋ ਜਿਹਾ ਨਿਆਰਾ, ਇਹ ਮਗਰਲੇ ਥਣਾਂ ਦਾ ਵਿੱਚ ਚੇਪਾ ਤੁਸੀਂ ਚੈੱਕ ਕਰ ਸਕਦੇ ਜੀ।
ਆਹ ਦੇ ਚੀਪੇ ਜੇ ਗਾਉਣ ਡਿਆ
ਆਹ ਅਗਲੇ ਥਣਾਂ ਨੂੰ ਕਰੋ ਚੈੱਕ।
ਵੇਖੋ। ਠੀਕ ਆ ਜੀ,
ਹਾਂ ਨਾ ਵੀ ਵੀਰ ਸਤਨਾਮ, ਜਿਹੜੇ ਹਿਸਾਬ ਨਾਲ ਅੱਜ ਟਿੱਪ ਕੇ ਚੈੱਕ ਕਰਾਉਣ ਡਿਆ, ਪਿੱਛੋਂ ਦੇ ਹੱਥ ਕੱਢ ਕੱਢ ਠੰਡੀਆਂ ਧੀਰੀਆਂ ਵਹਿੜਾਂ ਆਈਆਂ।
ਸੀਲ ਬਹੁਤ ਲੈਣਾ ਵੀ ਦੀ ਬਾਲ। ਚਲੋ ਮਹਾਰਾਜ ਤੂੰ ਸੁੱਖ ਰੱਖੇ ਸੱਚੇ ਪਾਤਸ਼ਾਹ।
ਹਾਂ,
ਆਪਣਾ ਰੋਜ਼ ਦਾ ਕੰਮ ਲੈਣਾ ਹੀ ਸੁਥਰਾ ਤੇ ਸੀਲ ਠੰਡਾ ਵਾ।
ਸੀਲ ਠੰਡਾ।
ਆ ਕਿਉਂ ਵੇਚ ਕੇ ਫਿਰ ਗਾਂਹ ਤੁਰਾਂਗੇ।
ਨਹੀਂ ਨਹੀਂ, ਕੋਈ ਗਾਂ ਭਰਾ ਲੈ ਕੇ ਜਾਵੇ, ਔਖਿਆਈ ਦਾ ਸਾਹਮਣਾ ਨਾ ਕਰਨਾ ਪਵੇ ਕਿਸੇ ਨੂੰ।
ਹਾਂ, ਬਸ ਬਸ,
ਲਓ ਵੀ ਦੂਜਾ ਸੂਆ ਦੋਸਤੋ, ਢਾਂਚੇ ਅਕੋਰਡਿੰਗ ਤੁਸੀਂ ਚੈੱਕ ਕਰ ਲਈ ਆ, ਟਿੱਪ ਕੇ ਦਿਖਾ ਦਿੱਤੀ, ਇੱਕੋ ਜਿਹਾ ਨਿਆਰਾ ਚੌਂ ਥਣਾਂ ਦਾ।
ਸਾਰੀ ਚੰਗੀ ਆ, ਵਜਨ ਪੂਰਾ ਵਾ। ਕੋਈ ਇਹ ਨਾ ਆਖੇ ਸਿਰਫ ਵੱਛੀ ਭੁੱਖੀ ਆ। ਬਾਕੀ ਆ ਵੇਖੋ, ਬਰੀਬ ਰੂਹ ਬੜੀ ਆ, ਥੋੜੀ ਭੁੱਖੀ ਕਿਹੜੇ ਰਵਾਇਆ ਕੀਤਾ।
ਹਾਂ, ਤੇ ਬਰੀਕ ਪਿੰਡੇ ਦੀ ਆ, ਪਤਲੇ ਪਿੰਡੇ ਦੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਬਾਕੀ ਬੂਥੀ ਬਾਥੀ ਚੰਗੀ ਆ, ਥੋੜਾ ਜਿਹਾ ਪਸ਼ੂ ਜਿਵੇਂ ਨਾ ਉਪਰੇ ਬੰਦੇ ਤੋਂ ਜਾਂ ਉਪਰਾ ਜਗ੍ਹਾ ਤੇ ਆ ਕੇ ਡਰਦਾ ਡੁੱਕਰਦਾ ਜਿਹਾ, ਠੀਕ ਆ।
ਡਰਦੀ ਡਰਦੀ। ਹਾਂਜੀ,
ਪੱਠੇ ਪੁੱਠੇ ਘੱਟ ਖਾਦੇ ਆ। ਬਾਕੀ ਓਵਰਆਲ ਸੋਹਣੇ ਢਾਂਚੇ ਦੀ ਆ, ਮਿਲਕ ਵੇਨ ਕਾਫੀ ਮੋਟੀ ਆ ਦੋ ਪਾਸੇ, ਬਾਕੀ ਤੁਹਾਡੇ ਸਾਹਮਣੇ ਠੀਕ ਆ ਜੀ, ਮੁੱਠੀ ਮੁੱਠੀ ਥਣ। ਤੇ ਇਹਦਾ ਫਿਰ ਸਤਨਾਮ ਲੈਣੇ ਦੇਣੇ ਕੀ ਕਰਦੇ ਆ?
ਇਹਦਾ ਮੁੱਲ ਵੀ ਜੀ ਭਾਵੇਂ ਸੱਠ ਕਰੀਏ ਭਾਵੇਂ ਸਤਵੰਜਾ ਕਰੀਏ, ਇਹ ਛਪੰਜਾ ਹਜ਼ਾਰ ਦੀ ਪਹੁੰਚ ਕਰਾਂਗੇ।
ਆ ਛਪੰਜਾ ਦੀ ਪਹੁੰਚ,
ਹਾਂ, ਚੰਗੀ ਵੱਡੀ ਜਰਸੀ, ਗੋਬ ਵਾਲੀ ਜਰਸੀ ਆ, ਪੰਦਰਾਂ ਸੋਲਾਂ ਕਿਲੋ ਵਾਲੀ ਕਰਮ ਵਾਲੀ। ਚਲੋ ਥੋੜੀ ਭੁੱਖੀ ਭੱਖੀ ਕਰਕੇ ਲੱਗਦੀ ਹੈ, ਪੰਜੇ ਪਹੁੰਚ ਕਰਨਾ
ਠੀਕ ਆ ਬਈ। ਲਓ ਵੀ ਡਿਮਾਂਡ ਕੁਛ ਵੀ ਕਰਾ ਲਓ, ਠੀਕ ਆ ਜੀ, ਇਹ ਛਪੰਜਾ ਹਜ਼ਾਰ ਦੀ ਪਹੁੰਚ। ਵੈੜ ਤੁਹਾਡੇ ਸਾਹਮਣੇ ਆ ਪੇਸ਼, ਠੀਕ ਆ ਜੀ। ਦਿਨ ਹਜੇ ਕਰਮਾਂ ਵਾਲੀ ਕੱਢ ਜੂਗੀ, ਲੈ ਜੂਗੀ, ਪੰਜ ਲੈ ਜੇ ਸੱਤ ਲੈ ਜੇ, ਹਫ਼ਤੇ ਦੇ ਅੰਦਰ ਅੰਦਰ ਆਉਣ ਦੀ ਪੂਰੀ ਸੰਭਾਵਨਾ ਕਰਮਾਂ ਵਾਲੀ ਦੀ। ਇੱਕ ਇਧਰ ਐਚ ਐਫ ਦੇ ਵਿੱਚ ਆਪਣੇ ਕੋਲ ਵੀਰ ਸਤਨਾਮ ਆ ਵੈੜ ਆ ਗਈ ਆ,
ਆ ਬਣ ਗਏ। ਇਹ ਵੀਰ ਜੀ ਦੂਜਾ ਸੂਆ, ਇਹ ਗਾਂ ਨੇ ਤੀਜੇ ਕਰਮਾਂ ਨੇ ਸੂਣਾ। ਇਹਦੇ ਕੋਲ ਛੇ ਕਿਲੋ ਦੁੱਧ ਆ ਜੀ ਤੇ ਛੇ ਹੀ ਮਹੀਨੇ ਦੀ ਗੱਭਣਿਆ।
ਦੂਜਾ ਸੂਆ, ਠੀਕ ਆ, ਛੇ ਮਹੀਨਿਆਂ ਦੀ,
ਆ ਸੀਲ ਠੰਡੀ ਇਹ ਵੀ ਬੜੀ ਦੇਖੋ।
ਠੀਕ ਆ।
ਹਾਂ, ਛੇ ਕਿਲੋ, ਛੇ ਕਿਲੋ ਦੇਖੋ,
ਦੁੱਧ ਕਿੰਨਾ? ਛੇ ਕਿੰਨਾ? ਛੇ ਕਿਲੋ ਦੁੱਧ ਤੇ ਛੇ ਮਹੀਨਿਆਂ ਦੀ ਗੱਭਣ। ਇੱਕ ਮਿੰਟ
ਮਾਲ ਸਾਰਾ ਹੀ ਸੀਲ ਸਲੱਗ ਮਾਂ ਦਾ ਲਾਜ ਤਸੱਲੀ ਜੀ ਹੋ ਜਾਂਦੀ ਹੈ।
ਆ ਹੂੰ ਲਓ ਜੀ, ਇਹ ਚਾਰੇ ਥਣਾਂ ਦਾ ਕੋਈ ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਦਿਖਾਈਆਂ, ਠੀਕ ਆ ਜੀ।
ਇਹ ਬੜੀ।
ਕੋਈ ਭੂਰ ਛੱਟੇ ਵਾਲੀ ਗੱਲ ਨਹੀਂ।
ਹਾਂ
ਛੇ ਕਿਲੋ ਧਾਰਾਂ ਨੇ ਤੇ ਛੇ ਮਹੀਨੇ ਦੀ ਗੱਭਣ।
ਹਾਂਜੀ ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਗਾਂ ਕੋਲ ਜ਼ਿਆਦਾ ਹੀ, ਜਿਹੜੇ ਵੀਰ ਤੋਂ ਆਪਾਂ ਲਈ ਨਾ, ਇਹ ਇਹਦੇ ਕੋਲ ਦੁੱਧ ਹੀ ਦਸ ਕਿਲੋ ਗਾਂ ਉਹ।
ਬਾਕੀ ਕੱਦ ਬੁੱਤ ਵਾਲੀ ਆ ਵੱਡੀ ਆ।
ਇਹਨੇ ਉਹਦੇ ਕੋਲ ਆ ਕੇ ਹੇਰਵਾ ਬਾਹਲਾ ਕੀਤਾ ਮੇਰੇ ਕੋਲ। ਚਲੋ ਕਰਮ ਵਾਲੀ ਕੱਲ ਹੀ ਆਈ ਆ ਤੇ ਉਸੇ ਜਾ ਕੇ ਨਾ ਇਹ ਰਿੰਗੀ ਗਈ ਆ ਤੇ ਹੇਰਵਾ ਕੀਤਾ ਕਿ ਘਟ ਗਈ ਦੁੱਧ।
ਓਕੇ ਓਕੇ,
ਦਸ ਕਿਲੋ ਦੁੱਧ ਉਹਨੇ ਮੈਂ ਚੋ ਕੇ ਲਿਆ ਤੇ ਇਹਦੇ ਕੋਲ ਹੁਣ ਛੇ ਕਿਲੋ ਪੱਕਾ ਦੁੱਧ ਜਿਹੜਾ।
ਠੀਕ ਹੈ ਠੀਕ ਹੈ।
ਆਹ
ਲਓ ਵੀ ਵੈਸੇ ਢਾਂਚੇ ਢੂੰਚੇ ਦੀ ਵੱਡੀ ਆ ਪੂਰੀ, ਕੱਦ ਹਾਈਟ ਫੁੱਲ ਵੱਡਾ, ਲੰਬਾਈ ਲੰਬੂਈ ਚੰਗੀ ਆ, ਉਚਾਈ ਚੰਗੀ ਆ, ਠੀਕ ਆ ਜੀ।
ਪੂਰੀ ਫੁੱਲ ਵੱਡੀ ਆਵੇ। ਹਾਂ,
ਸੋ ਛੇ ਕਿਲੋ ਧਾਰਾਂ ਤੇ ਛੇ ਮਹੀਨੇ ਦੀ ਇਹ ਗੱਭਣ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੀਜੇ ਸੂਬੇ ਲਈ ਗੱਭਣ ਆ ਸਤਨਾਮ, ਤੀਜੇ ਲਈ ਗੱਭਣ।
ਆ ਤੀਜੇ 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 ਪੂਰੀ ਬਹੁਤੀ ਜ਼ਿਆਦੀ ਚੰਗੀ ਆ ਕਿ ਵੱਡੀ, ਚਲੋ ਥੋੜੀ ਸੰਭਲ ਵਾਲੀ ਵਿਚਾਰੀ।
ਹਾਂ ਹਾਂ
ਬਾਕੀ ਝੋਲਾ ਵੇਖੋ ਕਿੱਡਾ ਖੁੱਲਾ ਕੁੜੀ ਦਾ।
ਬਿਲਕੁਲ ਠੀਕ ਆ। ਸੋ ਦੋਸਤੋ ਬਾਕੀ ਸੰਨ ਵਿਚਾਲੇ ਕੋਈ ਤਿੰਨ ਕੁ ਮਹੀਨੇ ਦਾ ਸਮਾਂ ਬਾਕੀ ਆ।
ਹਾਂ,
ਵੱਡੀ ਵੈੜ ਆ, ਬਾਕੀ ਸੱਜਰ ਦਾ ਦੁੱਧ ਵੀ ਜਿੱਡਾ ਇਹਨੂੰ ਢਾਂਚਾ ਲੱਗਾ, ਸੱਜਰ ਦਾ ਦੁੱਧ ਵੀ ਚੰਗਾ ਰਿਹਾ ਹੋਊਗਾ।
ਆਹੋ ਆਂਦੇ ਅਠਾਈ ਉਨੱਤੀ ਕਿਲੋ ਤੇ ਦਿੰਦੀ ਸੀ ਹੈ।
ਹਾਂ, ਪੰਜ ਲੀਟਰ ਤੋਂ ਬਾਹਰ-ਬਾਹਰ ਦੁੱਧ ਕਰਮ ਵਾਲੀ ਚਵਾ ਗਈ ਹੋਗੀ, ਐਡੀ ਵੈੜ ਨੂੰ ਆਂਦਾ ਵੀ ਕੀ ਆ।
ਇਹਨੂੰ ਇਹਨੂੰ ਕੀ ਹੋਇਆ? ਹਾਂ,
ਹਾਂ ਲੈ ਵੀ ਵੀਰ ਸਤਨਾਮ ਬੋਲ ਕੇ ਕੀ ਰੇਟ ਕੀ ਮੁੱਲ ਕਰਦੇ ਇਹਦਾ?
ਇਹਦਾ ਮੁੱਲ ਵੀ ਜੀ ਭਾਵੇਂ ਪੰਤਾਲੀ ਗਲੀ ਜਿੱਡੀ ਵੱਡੀ ਆ, ਇਹਦੀ ਆਪਾਂ ਚਾਲੀ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਆ ਚਾਲੀ ਹਜ਼ਾਰ ਦੀ ਵੀ ਹਾਂ ਜਾਂ ਨਾ ਹੀ ਇਹ ਕੋਈ ਕਰੀਏ।
ਹਾਂ, ਚਾਲੀ ਪਹੁੰਚ ਕਰ ਦਾਂਗੇ। ਹਾਂ, ਰੇਟ ਤਾਂ ਫਿਕਸ ਉਹਨਾਂ ਜਿੱਡੀ ਵੱਡੀ ਭਾਵੇਂ ਪੰਤਾਲੀ ਛੱਡ ਕੇ ਭਾਵੇਂ ਪੰਜਾਹ ਮੰਗ ਲਈ, ਜਿੱਡਾ ਵੱਡਾ ਢਾਂਚਾ ਵਾ। ਇਹ ਨਹੀਂ ਗੱਲ ਜੇ ਮੇਰੇ ਕੋਲ ਦੋ ਦਿਨ ਰਹਿ ਗਈ ਆਪਾਂ ਦੁੱਧ ਵਧਾ ਦਾਂਗੇ।
ਬਿਲਕੁਲ ਬਿਲਕੁਲ।
ਚਲੋ ਆਪਣੇ ਤੇ ਕੱਲ ਹੀ ਆਈ ਕਰਨ ਵਾਲੀ, ਚਾਲੀ ਦੀ ਪਹੁੰਚ ਕਰਦਾ।
ਹਾਂ ਵੀ ਚਾਲੀ ਹਜ਼ਾਰ ਦੀ ਅੱਜ। ਲਓ ਵੀ ਇਹ ਦੋਸਤੋ ਰਸ਼ੀਅਨ ਟੈਂਕ ਜਿੱਡੀ ਵੈੜ ਆ, ਚਾਲੀ ਹਜ਼ਾਰ ਦੀ ਪਹੁੰਚ ਹੋ ਜੂਗੀ ਘਰ ਤੱਕ ਤੁਹਾਡੇ, ਠੀਕ ਆ ਜੀ, ਸੌ ਕਿਲੋਮੀਟਰ ਤੱਕ।
ਹਾਂ, ਹੁਣ ਨੇਪਰੇ ਲੱਗੀ ਆ ਛੇ ਮਹੀਨੇ ਦੇ ਮਹੀਨੇ ਮਗਰ ਆ ਕੇ ਤਿੰਨ, ਤੇ ਹੁਣ ਤੇ ਕਰਮ ਵਾਲੀ ਗਾਹ ਰਕਮ ਦੀ ਆ।
ਆਹ ਤੇ ਸਮਾਂ ਕੁਛ ਨਹੀਂ ਰਹਿ ਗਿਆ ਕਿ।
ਆਹ
ਲਓ ਵੀ ਸਾਂਭੀ ਸੰਭਾਲੀ ਇਸੇ ਤਰ੍ਹਾਂ ਵੈੜ ਮਿਲ ਜਾਣੀ ਆ। ਅੱਗੇ ਮੇਰਾ ਭਰਾ ਜਿੰਨੀ ਸੇਵਾ ਕਰ ਲਓਗੇ ਪਲੱਸ ਪੁਆਇੰਟ ਇਹ ਹੋਊਗਾ ਵੀ ਅੱਗੇ ਮੇਰਾ ਭਰਾ ਕੋਈ ਚੰਗਾ ਨਫਾ ਲੈ ਲੂਗਾ।
ਬਿਲਕੁਲ।
ਵੈੜ ਚੰਗੀ ਆ। ਇੱਕ ਇੱਧਰ ਆ ਗਈ ਆਪਣੇ ਕੋਲ ਝੋਟੀ ਵੀਰ ਸਤਨਾਮ ਨੀਲੀ ਦੀ,
ਦੂਜੇ ਸੂਏ ਵਿੱਚ ਤਿਆਰ ਹੀ ਆ, ਭਾਵੇਂ ਰਾਤ ਨੂੰ ਸੂਪੇ ਸਵੇਰੇ ਸੂਪੇ।
ਦੂਜੇ ਸੂਬੇ ਝੋਟੀ ਆ।
ਹਾਂਜੀ,
ਲਓ ਵੀ ਬਹੁਤ ਪਿਆਰੀ ਝੋਟੀ ਆ, ਮਧਰੀ ਡੌਲੀ ਦੀ ਆ, ਬਿਲਕੁਲ ਤੁਸੀਂ ਵੇਖੋਗੇ ਮਧਰੀ ਗੋਡੀ ਦੀ ਆ।
ਚੱਡੇ ਚੁੱਡੇ ਤੇ ਵੇਖ ਲਓ, ਐ ਦਾਗ ਦੂਗ ਅੱਖਾਂ ਉੱਖਾਂ ਬਿੱਲੀਆਂ ਮੱਥਾ ਮੁੱਥਾ ਬੱਲਾ ਏ।
ਆ ਸੋ ਦੂਜਾ ਸੂਬਾ ਝੋਟੀ ਨੇ ਸੂਣਾ, ਠੀਕ ਆ। ਬਾਕੀ ਰੰਗ ਢੰਗ ਤੁਸੀਂ ਵੇਖੋ ਬਹੁਤ ਪਿਆਰਾ, ਪਤਲੇ ਪਿੰਡੇ ਦੀ ਆ।
ਤੁਰਦੀ ਵੇਖ ਲਓ ਕਿਦਾਂ ਭਲਵਾਨਾਂ ਵਾਂਗੂ ਆ।
ਸੋ ਚੱਡੇ ਲੇਵੇ ਦੀ ਬਣਤਰ ਬਹੁਤ ਸੋਹਣੀ। ਸੋ ਤਿਆਰੀ ਤੇ ਬਾਕੀ ਲੈ ਜਾ ਦੋ ਚਾਰ ਦਿਨ ਹਨਾ,
ਤਿਆਰੀ ਆ ਬਸ, ਰਾਤ ਨੂੰ ਸੂਬੇ ਸਵੇਰੇ ਸੂਬੇ ਦਿਹਾੜੀ ਕਰ ਜੇ।
ਦਿਹਾੜੀ ਡੰਗ ਕੱਢ ਵੀ ਸਕਦੀ ਆ।
ਹਾਂ, ਸਿੰਗਲ ਹੱਡੀ ਦੀ ਆ, ਵਜਨ ਬਹੁਤ ਜ਼ਿਆਦਾ ਕਰਮ ਵਾਲੀ ਦਾ, ਅੱਖਾਂ ਉੱਖਾਂ ਬਿੱਲ।
ਆਹ ਫੇਸ ਵਿਖਾਏ ਲਓ ਵੀ, ਠੀਕ ਆ। ਬਿੱਲੀ ਮਣਕੀ ਅੱਖ ਆ, ਮੱਥੇ ਬੱਲ, ਮਗਰਲੇ ਪੈਰ ਧੁੱਪੇ ਆ।
ਹਾਂਜੀ,
ਬਾਕੀ ਚੱਡੇ ਲੇਵੇ ਤੇ ਦਾਗ ਨਿਸ਼ਾਨ। ਇੱਕ ਦੋ ਵਾਰੀ ਗੇੜੇ ਆਪਾਂ ਕਢਾ ਦਈਏ ਮਾੜਾ ਜਿਹਾ।
ਬਾਹਰ ਨੂੰ ਲਿਆ, ਬਾਹਰ ਨੂੰ ਲਿਆ।
ਆ ਲੈ ਜਾ,
ਵਜਨ ਬਹੁਤ ਆ ਕਰਮ, ਤੁਰਦੀ ਵੇਖੋ ਕਿੱਦਾਂ ਭਲਵਾਨਾਂ ਵਾਂਗੂ, ਪੂਰੀ ਫੁੱਲ ਬਣੀ ਫਿਰਦੀ।
ਆ
ਉਹਨੂੰ ਲਿਆ ਬਾਹਰ ਨੂੰ।
ਐ ਨੂੰ ਤੋੜ ਦੇ, ਲੈ ਐ ਨੂੰ ਤੋੜ ਦੇ,
ਐ ਵੀ ਕਾਗਜ਼ ਕੀ ਚਮੜੀ ਦੇਖੋ,
ਆ ਜਾ। ਹਾਂ ਇਹ ਗੇਂਦ ਵਾਂਗੂ ਗੋਲ ਆ ਵੀਰ ਸਤਨਾਮ ਸਿਆ।
ਮੈਂ ਨਾ ਪੂਰੀ ਫੁੱਲ ਕੇ ਵਜਨ।
ਹਾਂ ਬਹੁਤ ਵਧੀਆ ਦੋਸਤੋ, ਭਰਮੇ ਪਿੰਡੇ ਦੀ ਆ, ਬਿਲਕੁਲ ਗੋਲ ਮਟੋਲ, ਪਲੀ ਪਲੀਤੀ, ਗੋਲਾ ਗਾਲਾ ਬਹੁਤ ਆ ਮੈਂ ਨੂੰ, ਠੀਕ ਆ।
ਤੇ ਮਗਰੋਂ ਪੁੱਠਾ ਵੇਖੋ ਪੂਰਾ ਫੁੱਲ ਪੁੱਠਾ ਚੌੜਾ ਮਗਰੋਂ।
ਆ ਚੰਗੀ ਝੋਟੀ ਆ। ਬਾਕੀ ਕਿਸੇ ਰਕਮ ਦੀ ਕੋਈ ਔਲ ਛੋਲ ਆਪਾਂ ਤਾਂ ਨਹੀਂ ਦੇਖੀ।
ਨਾ ਨਾ ਕੋਈ ਨਹੀਂ ਨਹੀਂ ਕੋਈ ਨਹੀਂ, ਭਾਰ ਪਿੱਛੇ ਦੀ ਆਪਾਂ ਗਰੰਟੀ ਦੇ ਦਾਂਗੇ, ਧਾਰਾਂ ਮਰਵਾਨ ਦੇ ਥਣਾਂ ਦੀ ਵੀ ਗਰੰਟੀ ਦੇ ਦਾਂਗੇ।
ਹਾਂ
ਆਹ ਤੇ ਬਾਕੀ ਧਾਰਾਂ ਵੀ ਮਰਵਾਨ ਦੇ ਕੋਈ ਨਹੀਂ।
ਹਾਂ
ਅੱਜ ਨਾ ਆਪਾਂ ਧਾਰਾਂ ਦਾ ਕੰਮ ਨਿਬੇੜੀ ਜਾਣਾ।
ਹਾਂ
ਆਗੂ ਭੈਣ ਭਰਾ ਇਹ ਆਖੂ ਵੀ ਥਾਣ ਪੁੱਛੂ ਕਿੱਦਾਂ ਅਗਲੂ।
ਆ ਨਹੀਂ ਨਹੀਂ ਚੰਗੀ ਗੱਲ ਆ। ਬਾਕੀ ਥਣ ਵੇਖੋ ਕਰਮ ਵਾਲੇ ਬਿਲਕੁਲ ਸੁੰਬਿਆਂ ਵਰਗੇ ਥਣ, ਠੀਕ ਆ ਜੀ।
ਆਹ ਆਹ
ਚੌਂ ਗੁੱਠਾਂ ਦੇ ਗੜਮੇ ਥਣ ਆ ਕਰਮ ਵਾਲੀ ਦੇ, ਇੱਕ ਸਾਰ ਬਿਲਕੁਲ ਪੱਧਰ ਵਿਖਾ ਲਾ ਬੈਕ ਸਾਈਡ ਤੋਂ।
ਦੋ ਵਾਹ ਵਾਹ ਸੱਚਾ ਪਾਤਸ਼ਾਹ। ਦੇਖੋ ਜੀ ਕੱਸ ਮਾੜੀ ਕੱਸ, ਮੈਂ ਕੱਸ ਕਰ
ਆਹ ਦੇਖੋ ਲਾ ਮਾੜੀ ਕੋ ਕੱਸ ਕੇ ਫੜ ਲਓ।
ਲਓ ਜੀ, ਕਰੋ ਚੈੱਕ।
ਹਰ ਖੋਤੋਈ ਅਰੇ ਠੀਕ ਹੈ ਜੀ।
ਠੀਕ ਆ ਜੀ, ਠੀਕ ਆ।
ਹਾਂ,
ਲਓ ਜੀ, ਇਹ ਟਿੱਪਣ ਦੋਸਤੋ ਚੌਂ ਥਣਾਂ ਦੀ, ਹਾਂ, ਕਰਮਾਂ ਵਾਲੀ ਵਰਦੀ ਆ ਮੌਲਿਆਂ ਵਾਂਗੂ, ਠੀਕ ਆ ਜੀ।
ਭਾਵੇਂ ਛੋਟਾ ਬੱਚਾ ਚੋਲੇ ਏਡੀ ਪੋਲੀ ਆ
ਬਹੁਤ ਪਿਆਰੀ ਝੋਟੀ ਆ ਵੀਰ ਸਤਨਾਮ, ਕੀ ਡਿਮਾਂਡ ਰਹੂਗੀ ਇਹਦੀ?
ਉੱਤੇ ਕਾ ਮੁੱਲ ਵੀ ਦੀ ਭਾਵੇਂ ਪਚਾਨਵੇਂ ਕਰ ਲਈਏ, ਬਾਨਵੇਂ ਕਰ ਲਈਏ, ਨੱਬੇ ਕਰ ਲਈਏ, ਸਾਢੇ ਸਤਾਸੀ ਹਜ਼ਾਰ ਦੀ ਪਹੁੰਚ, ਬਿਲਕੁਲ ਛੋਟਾ ਜਿਹਾ ਮੁੱਲ ਕਰਨਾ।
ਹਾਂ
ਝੋਟੀ ਵੇਖ ਲਓ, ਪਚਾਨਵੇਂ ਹਜ਼ਾਰ ਦੀ ਭਾਵੇਂ ਝੋਟੀ ਵੇਚ ਲਈਏ।
ਹਾਂ ਹੂੰ
ਨਿੱਗਰ ਲੇਵੇ ਦੀ ਆ ਤੇ ਵਿਰਲ ਵੇਖੋ, ਥਾਣ ਵੇਖੋ ਕਿਹੜਾ ਕਿਹੜਾ ਲਗਾ।
ਹਾਂ, ਬਹੁਤ ਪਿਆਰੀ ਆ, ਡਿਜ਼ਾਈਨ ਡਿਜ਼ੂਨ ਹੀ ਬੜਾ ਲਹਿਦਾ ਲੱਗਾ ਕਰਮਾਂ ਵਾਲੀ ਨੂੰ।
ਹਾਂ,
ਲਓ ਵੀ ਸਾਢੇ ਸਤਾਸੀ, ਲਓ ਵੀ ਸਾਢੇ ਸਤਾਸੀ ਹਜ਼ਾਰ ਦੀ ਪਹੁੰਚ ਆ, ਠੀਕ ਆ।
ਸਾਢੇ ਸਤਾਸੀ ਪਹੁੰਚ। ਮੁੱਲ ਛੋਟੇ ਛੋਟੇ ਸਾਰੇ ਭੈਣ ਭਰਾਵਾਂ ਦੇ ਬਜਟ ਦੇ ਹਿਸਾਬ ਨਾਲ ਮਾਲ ਵੇਚਣਾ।
ਬਿਲਕੁਲ ਬਿਲਕੁਲ।
ਹਾਂ ਗੋਟਾ
ਲਓ ਵੀ ਬਹੁਤ ਵੈਸੇ ਰੇਟ ਪਹਿਲਾਂ ਵੀ ਵਾਜਬ ਹੀ ਹੁੰਦੇ ਆ, ਜਿਹੋ ਜਿਹਾ ਪਸ਼ੂ ਉਸ ਅਕੋਰਡਿੰਗ ਵੀ ਬੜੇ ਵਾਜਬ ਰੇਟ ਆ।
ਵੀਰ ਜੀ ਰੋਗ ਨਾ ਹੋਵੇ ਨਾ, ਵੇਖੋ ਚਲੋ ਆਪਾਂ ਮਹਾਰਾਜ ਤੋਂ ਡਰ ਕੇ ਆਂਦੇ, ਚਲੋ ਥੋੜਾ ਮਾਲ ਦੇ ਤੇ ਚਲੋ ਬਾਜ਼ਾਰ ਦੇ ਹਿਸਾਬ ਨਾਲ ਤੁਰਨਾ ਪੈਂਦਾ।
ਹਾਂ ਹਾਂ
ਇਹ ਨਹੀਂਗਾ ਵੀ ਕਾਲ ਨਹੀਂਗਾ ਕਿਸੇ ਚੀਜ਼ ਦਾ ਵੀ ਪੈਂਦਾ।
ਹਾਂ ਬਿਲਕੁਲ
ਇਹ ਨਹੀਂ ਜੀ ਆਪਾਂ ਕਿ ਬੀਜ ਨਾਲ ਬੀਜ ਨਹੀਂ ਨਾਲ ਥੋੜੀ ਮਿਹਨਤ ਕਰਨੀ ਪੈਂਦੀ, ਮਾਲ ਮਿਲ ਜਾਂਦਾ।
ਮਿਲਦਾ।
ਉਹ ਪਿਓ ਦੇ ਪਿਓ ਨੂੰ ਫੜਾ ਕੋਈ ਗੱਲ ਨਹੀਂ ਬਣਨੀ।
ਨਹੀਂ ਨਹੀਂ ਨਹੀਂ, ਬੰਨਿਆ ਵਪਾਰ ਨਹੀਂ ਹੁੰਦਾਗਾ।
ਹੁਣ ਐਵੇਂ ਇਹਦਾ ਮੰਨ ਲਓ ਲੱਖ ਮੰਗਲਾ, ਇੱਕ ਪੰਜ ਮੰਗਲਾ, ਉਹ ਫਿਰ ਫਾਇਦਾ ਹੀ ਅਗਲੇ ਨੇ ਫੋਨ ਹੀ ਕਰ ਦੇਣਾ।
ਹਾਂ, ਫਿਰ ਬੱਝਾ ਰਹਿਣਾ ਪਸ਼ੂ ਵੀ।
ਆਹੋ, ਇਹ ਹੁਣ ਹਰ ਇੱਕ ਨੂੰ ਪਤਾ ਵਾ, ਭਾਵੇਂ ਕੋਈ ਅੰਨਾ ਬੰਦਾ ਵੀ ਮੈਂ ਲੈ ਲੂਗਾ ਵੀ ਸਾਢੇ ਸਤਾਸੀ ਹਜ਼ਾਰ ਦੀ ਬਿਲਕੁਲ ਖਰੀ ਮੈਂ ਆ।
ਬੜੀ ਖਰੀ ਆ, ਚੰਗੀ ਝੋਟੀ ਆ, ਨਾਲੇ ਨਵਾਂ ਅੰਗ ਆ, ਦੂਜਾ ਸੂਬਾ ਝੋਟੀ ਨੇ ਸੂਣਾ।
ਹਾਂ ਹਾਂ ਹਾਂਜੀ ਹਾਂਜੀ।
ਨਾਲੇ ਅਗਲੇ ਪਾਸੇ ਵੀਰ ਸਤਨਾਮ ਦੀ ਬਾਤ ਪਾ ਦਈਏ।
ਇਹਨੇ ਵੀ ਤੀਜੇ ਸੂਏ ਵੀਰ ਜੀ ਸੂਣਾ।
ਲੈ ਵੀ ਇਹ ਵੀ ਗੱਬਣ ਮੱਝ ਤੁਹਾਨੂੰ ਦਿਖਾ ਦਿੰਦੇ ਆ, ਤੇ ਇਹ ਵੀ ਹੋ ਸਕਦਾ ਵੀ ਆਪਾਂ ਟਿੱਪ ਕੇ ਵੀ ਦਿਖਾ ਦਾਂਗੇ।
ਦੱਸ ਇਹਨੂੰ ਪਹਿਲਾਂ। ਹਾਂ ਕਰਦੇ ਟੈ ਤੀਜੇ ਸੂਣਾ ਆ ਬਿੱਲੀ ਮਣ ਕੀ ਅੱਖ ਇਧਰ ਆਓ, ਇਹ ਦੇਖੋ ਮੈਂ ਵੇਖੋ ਹਾਲੇ ਮਖਿਆਲ ਹੀ ਹੋਣੇ।
ਤੀਜਾ ਸੂਆ ਇਸ ਮੈਂ ਨੇ ਸੂਣਾ, ਠੀਕ ਆ ਜੀ। ਹਾਂ ਆਹ ਆਹ ਕਰੋ ਚੈੱਕ। ਲੈ ਠੀਕ ਆ, ਠੀਕ ਆ।
ਵੇਖੋ ਜੀ ਇੱਕੋ ਜਿੱਕਾ।
ਲਓ ਜੀ, ਇੱਕੋ ਜਿਹਾ ਨਿਆਰਾ ਚੌਂ ਥਣਾਂ ਦਾ, ਠੀਕ ਆ, ਤੀਜਾ ਸੂਆ।
ਹਾਂ,
ਇਹ ਬਾਹਰ ਕੱਢ ਕੇ ਵਿਖਾਉਣੇ ਆਪਾਂ ਢਾਂਚਾ ਢੂੰਚਾ, ਤੇ ਇਹ ਆਪਾਂ ਪਤਲਾ ਪਿੰਡਾ ਪਤਲਾ ਪਿੰਡਾ ਕਰਦੇ ਰਹਿੰਦੇ ਆ, ਤੇ ਇਹਨੂੰ ਕੀ ਕਹੀਏ ਹੁਣ ਇਹਨੂੰ, ਇਹ ਲਿਫਾਫੇ ਨਾਲੋਂ ਵੀ ਪਤਲੀ ਆ ਕਰਮਾਂ ਵਾਲੀ, ਬਿਲਕੁਲ ਕਾਗਜ਼ ਨਾਲੋਂ ਵੀ ਪਤਲੀ ਚਮੜੀ ਆ, ਤੇ ਥਲਕ ਥਲਕ ਕਰਦੀ ਆ।
ਇਹ ਵੀ ਪਤਲਾ। ਆਹੋ, ਇਹ ਦੇਖੋ ਕਾਗਜ਼ ਦੀ ਮਰਜ਼ੀ ਚੁੰਡੀ ਭਰ ਲਓ। ਤੇ ਵਜਨ ਵਜਨ ਵੇਖੋ ਵੀਰ ਜੀ ਕਿੰਨਾ ਮੈਂ ਇਹਦਾ।
ਵੇਖੋ ਵਜਨ weight ਆਹ ਦੇਖੋ ਬਈ। ਸੋ ਟਿੱਪ ਕੇ ਦੋਸਤੋ ਦਿਖਾ ਦਿੱਤੀ ਆ ਮੇਰਾ ਭਰਾ, ਜਿਹੜੇ ਭਰਾ ਨੇ ਪੈਸੇ ਲਾਉਣੇ ਆ ਜੇਬ ਚੋਂ, ਆਪਦਾ ਤੁਸੀਂ ਕ੍ਰਾਈਟੇਰੀਆ ਤੁਸੀਂ ਵੀ ਪੂਰਾ ਕਰਿਆ ਕਰੋ, ਆਪਣੇ ਹੱਥੀਂ ਟਿੱਪ ਲਿਆ ਕਰੋ। ਸਿੰਗਲ ਹੱਡੀ ਦੀ ਮੈਂ ਆ, ਭਾਰਾ ਪੇਟ, ਫੁੱਲ ਵਜਨ weight, ਠੀਕ ਆ ਜੀ। ਆਹ ਫੇਸ ਕੁਆਲਿਟੀ, ਮੂੰਹ ਮੱਥਾ ਚੈੱਕ ਕਰ ਸਕਦੇ ਜੇ। ਬਿੱਲੀ ਮਣਕੀ, ਬਿਲਕੁਲ ਬਿੱਲੀ ਮਣਕੀ ਅੱਖ, ਮੱਥੇ 'ਚ ਮਾੜਾ ਜਿਹਾ ਫੁੱਲ ਤੁਹਾਨੂੰ ਨਜ਼ਰ ਆਊਗਾ। ਸੋ ਇਹ ਮਾਰਕਿੰਗ ਆ ਇਸ ਮੱਝ ਦੇ ਵਿੱਚ, ਭਾਵੇਂ ਕੋਈ ਵੀਰ ਕ੍ਰੋਸ ਨੀਲੀ ਦੇ ਵਿੱਚ ਕ੍ਰੋਸ ਮੰਨ ਲਏ, ਕੋਈ ਨੀਲੀ ਦੀ ਮੰਨ ਲਏ, ਠੀਕ ਆ ਜੀ। ਆਹ ਦੇਖੋ,
ਮਾਲ ਸਾਰਾ ਬਾਰਡਰ ਏਰੀਆ ਦਾ, ਭਾਵੇਂ ਕੋਈ ਨੀਲੀ ਮੰਨ ਲੇ, ਭਾਵੇਂ ਕੋਈ ਮੋਹਰਾ ਮੰਨ ਲੇ।
ਆ ਸੋ ਥਲਕ ਥਲਕ ਕਰਦੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂ
ਬਹੁਤ ਵਧੀਆ ਢਾਂਚਾ ਢੂੰਚਾ ਮੈਂ ਦਾ, ਸੋ ਚੰਗਾ ਡਿਜ਼ਾਈਨ।
ਬਾਕੀ ਟਿੱਪ ਕੇ ਵਿਖਾਤੀ ਆ, ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ।
ਭਾਰ ਪਿੱਛੇ ਮੇਰੀ ਫੁੱਲ ਗਰੰਟੀ ਹੋਊਗੀ।
ਠੀਕ ਆ। ਲੈ ਵੀ ਵੀਰ ਸਤਨਾਮ, ਕਿੰਨੇ ਦੀ ਪਹੁੰਚਾਈਏ?
ਇੱਕ ਇਹਦਾ ਮੰਗ ਲਈਏ ਪਚਾਨਵੇਂ ਕੁ ਲੱਖ।
ਭਾਵੇਂ ਲੱਖ ਮੰਗ ਲਓ, ਭਾਵੇਂ ਪਚਾਨਵੇਂ ਮੰਗ ਲਓ, ਜਿੱਥੇ ਦੇਣੀ ਉੱਥੇ ਬ੍ਰੇਕ ਲਾਈਏ।
ਨਹੀਂ ਮੰਗਣੀ ਨਹੀਂ ਗੀ, ਬਿਲਕੁਲ ਪੱਧਰੇ ਭਾਣਾ ਸਾਢੇ ਸਤਾਸੀ, ਜਿਹੜੀ ਮਰਜ਼ੀ ਭੈਣ ਭਰਾ ਫੜ ਲੈ, ਭਾਵੇਂ ਉਹ ਫੜ ਲੈ, ਉਹ ਫੜ ਲੈ।
ਆ ਇੱਕ ਪਤਲੀ ਇੱਕ ਭਾਰੀ, ਜਿਹਨੂੰ ਲੱਗੀ ਪਿਆਰੀ ਹੈ। ਠੀਕ ਆ। ਲੈ ਵੀ ਇਹ ਦੱਸੋ, ਸਾਢੇ ਸਤਾਸੀ ਸਤਾਸੀ ਹਜ਼ਾਰ ਦੀਆਂ ਜਾਣੀਆਂ ਨੇ।
ਜਿਹੜੀ ਉਹ ਇਹ ਸਾਰ ਤੱਕ ਮੈਂ ਬਾਨੀ ਤਿੰਨ ਮੈਨੇ ਪੰਜ ਸੱਤ ਨੇ ਕੱਢ ਜਾਣੇ।
ਹਾਂ,
ਸੰਜੜੀ ਮੈਂ ਬਹੁਤੀ ਸੁਥਰੀ ਆ
ਇਹ ਉਹ ਗੱਲ ਹੋ ਗਈ ਬਿਲਕੁਲ ਧੁੰਨ ਤੋਂ ਲੈ ਕੇ ਸਾਰ ਤੱਕ ਲੇਵਾ ਲੱਗਾ।
ਸਾਰ ਤੱਕ ਵੀਰ ਜੀ। ਬਾਨਾ ਬਾਨਾ ਵੇਖੋ ਤੇ ਆ ਵੇਖੋ ਆ।
ਡਿਜ਼ਾਈਨ ਡਿਜ਼ੂਨ ਬੜਾ ਚੰਗਾ ਚੱਡੇ ਲੇਵੇ ਦਾ, ਠੀਕ ਆ ਜੀ। ਉਹ ਕੱਲੀ ਕਾ ਕਹਿਣ ਵਾਲੀ ਗੱਲ ਨਹੀਂ ਗੀ। ਪਤਲੇ ਪਿੰਡ ਦੀ ਮੈਂ ਆ, ਬਾਕੀ ਸਿੰਗਲ ਹੱਡੀ ਆ, ਕਰਮ ਵਾਲੇ ਦੁੱਧ ਪਸ਼ੂ ਚੰਗਾ ਕੱਢ ਜਾਂਦੇ ਆ।
ਹਾਂਜੀ ਹਾਂਜੀ।
ਸੋ ਇਹ ਵੇਰਵਾ ਇਸ ਮੱਝ ਦਾ ਸਾਢੇ ਸਤਾਸੀ ਹਜ਼ਾਰ ਦੇ ਵਿੱਚ ਪਹੁੰਚ ਆ। ਇੱਕ ਅਗਲੇ ਪਾਸੇ ਵੀਰ ਸਤਨਾਮ ਉਹ ਤੋਹਫਾ।
ਇਹ ਵੀਰ ਜੀ ਮੈਂ ਪੈਂਤੀ ਦਿਨਾਂ ਦੀ ਜੇ ਕੋਈ ਭੈਣ ਭਰਾ ਦਾ ਡਾਕਟਰ ਚੈੱਕ ਕਰ ਲਈ, ਮੇਰੀ ਗਰੰਟੀ ਫੁੱਲ ਆ।
ਆ ਆ
ਜੇ ਕੋਈ ਡਾਕਟਰ ਚੈੱਕ ਕਰਾ ਲੇ, ਮੈਂ ਪੈਂਤੀ ਦਿਨਾਂ ਦੀ ਮੈਂ ਗੱਭਣ ਕਰਕੇ ਦਊਂਗਾ ਜੀ।
ਹਾਂ
ਤੇ ਸੱਤ ਕਿਲੋ ਮੈਂ ਥੱਲੇ ਦੁੱਧ ਮਗਲੇ ਤਾਂ ਮੰਗਾ ਕਿ ਜੀ ਮੈਂ ਭਾਵੇਂ ਮੰਗਾ ਪਾ ਕੇ ਚਲੋ, ਭਾਵੇਂ ਉਹਦਾ ਚਲੋ, ਭਾੜੇ ਦੀ ਮਿਲਦੀ ਜੀ।
ਆ ਇਹ ਮੱਝਾਂ ਝੋਟੀਆਂ ਦੇ ਰੰਗ ਬਣਾ ਕੇ ਇੱਕੋ ਜਿਹੇ ਦੇਖ ਕੇ ਘਰੋਂ ਤਾਂ ਨਹੀਂ ਲਈਆਂ
ਇਹ ਏਰੀਆ ਸਾਰਾ ਉਧਰ ਤੁਹਾਨੂੰ ਦੱਸਣਾ ਵੀ ਇਹ ਖੇਮਕਰਨ ਏਰੀਆ
ਵੀ ਖੇਮਕਰਨ ਏਰੀਏ ਚੋਂ ਆਈਆਂ ਨੇ ਫਿਰ।
ਆਹ ਆਹ ਸਿੰਗਲ ਹੱਡੀ ਦੀ ਲੰਮੀ ਵੇਖੋ ਮੈਂ ਕਿੱਡੀ ਹੈ।
ਲੈ ਵੀ ਠੀਕ ਆ ਜੀ। ਕਿਸੇ ਭਰਾ ਦੇ ਮਨ ਦੇ ਵਿੱਚ ਇਹ ਨਾ ਹੋਵੇ, ਠੀਕ ਹੈ, ਬਿੱਲੀ ਮਣ ਕੀ ਆਖੇ, ਜਿਵੇਂ ਪਸ਼ੂ ਤਿੰਨੇ ਜਿਹੜੀਆਂ ਮੱਝਾਂ ਝੋਟੀਆਂ ਇੱਕੋ ਰੰਗ ਮੜੰਗੇ ਦੀਆਂ ਨੇ, ਕੱਦ ਹਾਈਟ ਮੀਡੀਅਮ ਤੋਂ ਪਲੱਸ। ਤੇ ਇਹ ਵੀ ਗੱਭਣ ਕਰਮ ਵਾਲੀ, ਇਹ ਸੂਆ ਤੀਜਾ ਹੀ ਹੈ ਵੀ ਧੋਕੜ ਗੱਭਣ।
ਸੂਏ ਤੀਜੇ ਸੂ।
ਕਿੰਨੇ ਮਹੀਨੇ ਦੀ ਗੱਭ? ਇੱਕ ਵਾਰੀ ਫੇਰ ਰਿਪੀਟ ਕਰ ਦਈਏ।
ਇਹ ਵੀਰ ਜੀ ਪੈਂਤੀ ਦਿਨਾਂ ਦੀ ਮੈਂ ਮੇਰੀ ਫੁੱਲ ਗਰੰਟੀ ਆ।
ਆ
ਜੇ ਕੋਈ ਡਾਕਟਰ ਚੈੱਕ ਕਰ ਲੇ ਤੇ ਆਪਦਾ ਲਿਆ ਕੇ ਬੇਸ਼ੱਕ ਕਰਾ ਕੇ ਲੈ ਜੇ।
ਵੀ ਪੈਂਤੀਆਂ ਦਿਨਾਂ ਦੀ ਆ।
ਮੈਂ ਮੈਂ ਸੂਣ ਵਾਲੀ ਪੈਂਤੀ ਦਿਨਾਂ ਦੀ ਫੁੱਲ ਗਰੰਟੀ ਨਾਲ।
ਅੱਛਾ ਸਤਨਾਮ, ਕਿਹੜਾ ਮੀਟਰ ਮੂਟਰ ਲਾਇਆ ਪੈਂਤੀਆਂ ਦਿਨਾਂ ਦਾ? ਵੇਖ ਕੇ ਦੱਸ ਦੇਣਾ ਤੂੰ ਤੇ ਯਾਰ।
ਮੀਟਰ ਨਹੀਂ ਲੱਗਾ ਸਜਾਈ ਆ।
ਹੈਂ ਹਾਂ ਮੈਂ ਕੋਈ
ਇਹ ਥੋੜਾ ਵੀ ਇੱਕ ਸੌ ਪੈਂਤੀ ਦਿਨਾਂ ਦੀ ਸੂਣ ਵਾਲੀ ਕਰਕੇ ਪੈਸੇ ਲੈ ਲਾਂਗੇ ਭਰ ਕੇ ਪਰਸੋਂ ਜਾ ਕੇ ਮੈਂ ਬੋਲ ਪਈ ਅਗਲਾ ਕੋਈ ਇਹ ਕੀ ਕੀਤਾ ਜੀ।
ਕਿਤੇ ਉਹ ਤਾਂ ਨਹੀਂ ਕਿ ਪੰਜਾਬ ਦੂਜਾ ਪਿਸ਼ਾਬ ਸਵੇਰ ਦੇ ਪਿਸ਼ਾਬ ਦੇ ਵਿੱਚ ਸਰੋਂ ਦੀਆਂ ਬੂੰਦਾਂ ਪਾ ਕੇ ਤਾਂ ਨਹੀਂ ਵੇਂਦਾ?
ਜਿਸ ਤਰ੍ਹਾਂ ਮਰਜ਼ੀ ਰਾਮ ਮਹਾਰਾਜ ਤੇ ਭਰੋਸਾ ਵਾ।
ਹੈਂ
ਮੈਂ ਪੈਂਤੀ ਦਿਨਾਂ ਦੀ ਸੂਣ ਵਾਲੀ ਬੰਦਾ ਬਿਲਕੁਲ ਫੌਜੀ ਸਾਹਿਬ ਬੰਦਾ ਇੱਕੋ ਮੈਂ ਹੀ ਉਹਦੇ ਕੋਲ ਆਹੋ ਉਹਦਾ ਭਾ ਕੋਈ ਨੁਕਸ ਕਾਜ ਨਹੀਂਗਾ, ਸਿਰਫ ਉਹਨਾਂ ਮੈਂ ਲੈਣੀ, ਸੱਜਰ ਮਿਸਤਰੀ ਲੱਗੇ ਸੱਤ ਕਿਲੋ
ਹਾਂ ਤੇ ਦੁੱਧ ਕਿੰਨਾ ਦੱਸਿਆ ਜੀ ਹੁਣ? ਲਓ ਵੀ ਸੱਤ ਕਿਲੋ ਧਾਰਾਂ ਤਾਂ ਪੈਂਤੀਆਂ ਦਿਨਾਂ ਦੀ ਬਣੀ ਸੌਰੀ ਆ, ਤਾਂ ਸਤਨਾਮ ਆਂਦਾ ਵੀ ਮੇਰੇ ਵੱਲੋਂ ਗੱਭਣ ਹੀ ਆ।
ਆ ਫੁੱਲ ਗਰੰਟੀ।
ਠੀਕ ਆ ਜੀ, ਗਰੰਟੀ ਦੇਣ ਡਿਆ। ਬਾਕੀ ਮੇਰਾ ਭਰਾ ਸਤਨਾਮ ਦੇ ਯਕੀਨ ਤੇ ਵੀ ਤੁਸੀਂ ਲੈ ਕੇ ਜਾ ਸਕਦੇ ਜੇ। ਬਿਲਕੁਲ ਸਿੰਗਲ ਹੱਡੀ ਦੀ ਮਿਲਦੀ ਪਹਾੜੇ ਭੂੜੇ ਤੇ ਆ।
ਪਹਾੜੇ ਦੇ ਦੋਵੇਂ ਟਾਈਮ
ਲੈ ਵੀ ਪਹਾੜੇ ਤੇ ਮਿਲਦੀ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਦੀ ਇੱਕ ਟਾਈਮ ਦੋ ਟਾਈਮ ਪਹਾੜਾ ਕੇ ਪਾ ਕੇ ਚੋ ਕੇ ਤਸੱਲੀ ਕਰ ਲਿਆ ਜੀ। ਮੂੰਹ ਮੱਥੇ ਲੱਗਦੀ ਆ, ਪੂਰੀ ਚੰਗੀ ਆ, ਫੇਸ ਫੂਸ ਕੁਆਲਿਟੀ ਤੁਹਾਡੇ ਸਾਹਮਣੇ ਆ। ਆਹ ਦੇਖੋ, ਸੋ ਬਾਰਡਰ ਦਾ ਮਾਲ ਆ ਸਾਰਾ ਬਾਰਡਰ ਦਾ।
ਬਾਰਡਰ ਦਾ ਬਣਦਾ। ਵੀਰ ਜੀ ਗੱਲ ਕਰਨੀ ਉਹਨੀ, ਜੇ ਕੋਈ ਅਗਲਾ ਦੱਸੂ ਨਾ ਸੂਣ ਵਾਲੀ, ਇਹ ਥੋੜਾ ਵੀ ਆਪਾਂ ਆਪਦੇ ਕੋਲੋਂ ਆ ਦਾਂਗੇ ਉਹ ਨਹੀਂ ਹੁਣ ਅੱਗੇ।
ਆਹ ਦੇਖ, ਨਹੀਂ ਇਸ ਤਰ੍ਹਾਂ ਤਾਂ ਕਹਿ ਨਹੀਂ ਜਾਂਦਾ। ਹੁਣ ਮੈਨੂੰ ਕੋਈ ਕਹਿ ਦੇ ਵੀ ਯਾਰ ਤੂੰ ਦੱਸ ਦੇ, ਮੈਂ ਕਿਵੇਂ ਦੱਸ ਦੂੰਗਾ?
ਹਾਂ, ਔਰ ਕਿੰਨੀਆਂ ਮਈਆਂ ਮੈਂ ਡੇਢ ਡੇਢ ਦੇ ਦੱਸ ਕੇ ਘੱਲੀਆਂ ਸੀ ਤੇ ਚਲੋ ਅਗਲੇ ਨਹੀਂ ਚੈੱਕ ਕਰਾਂਗੇ, ਉੱਥੇ ਜਾ ਕੇ ਚੈੱਕ ਹੋ ਗਈਆਂ ਮਈਆਂ ਸੂਣ ਨਿਕਲ ਆਈਆਂ।
ਹਾਂ ਆਹ
ਹਾਂ, ਇਹ ਵੀ ਮੈਂ ਗਰੰਟੀ ਨਾਲ ਸੂਣ ਵਾਲੀ ਆ। ਚਲੋ ਜੇ ਕੋਈ ਆਪਦੀ ਕਰਵਾ ਕੇ ਲੈ ਜੇ, ਕੋਈ ਇਤਰਾਜ਼ ਨਹੀਂ ਆਪਾਂ ਨੂੰ।
ਆਹ ਇਹ ਸਤਨਾਮ ਕੀ ਮੁੱਲ ਕੀ ਰਹੂਗਾ ਡਿਮਾਂਡ ਇਹਦੀ?
ਆ ਆਪਾਂ ਸੂਣ ਵਾਲੀ ਮੁੱਲ ਭਾਵੇਂ ਦਾ ਸੱਠ ਪੈਂਹਠ ਕਰ ਲਈਏ, ਮੁੱਲ ਆਪਾਂ ਪੱਧਰੀ ਕਰਨਾ, ਮੈਂ ਇਹਦੀ ਪਚਵੰਜਾ ਹਜ਼ਾਰ ਦੀ ਪਹੁੰਚ ਕਰਦਾ, ਪੰਜ ਸੌ ਛੋਟ ਕਰਦਾ।
ਹਾਂ, ਪੰਜ ਸੌ ਰੁਪਈਆ ਛੋਟ ਪਚਵੰਜਾ ਚੋਂ ਚੱਕੋ।
ਹਾਂ ਹਾਂ, ਸਾਢੇ ਚੁਰੰਜਾ ਦੀ ਪਹੁੰਚ ਹੋ ਗਈ।
ਲਓ ਲਓ ਵੀ ਭਰਾਵੋ, ਠੀਕ ਆ ਜੀ।
ਸਾਫ ਸੁਥਰੀ ਮੈਂ ਜੇ ਵਜਨ ਵੇਖ ਲਓ ਮੈਂ ਤਾਂ ਕਿੰਨਾ
ਹਾਂ, ਅੱਗੇ ਥੱਲੇ ਭਾਂਡੇ ਦੀ ਚਲੋ ਸਾਫ ਸੁਥਰੀ ਆ।
ਚੋਣ ਵੀ ਵੀਰ ਜੀ ਬੜੀ ਪੋਲੀ ਆ।
ਚੋਣ ਤਾਂ ਪਹਿਲਾਂ ਵੀ ਆਪਾਂ ਕਾਫੀ ਇਹਦਾ ਜ਼ਿਕਰ ਕੀਤਾ। ਜਿਹੜਾ ਪਸ਼ੂ ਮੈਨੂੰ ਲੱਗਦਾ ਵੀਰ ਸਤਨਾਮ ਤੁਹਾਡੇ ਹੱਥੋਂ ਲੰਘ ਗਿਆ ਤੇ ਚਵਾਈ ਦਾ ਮਾੜਾ ਨਹੀਂ ਹੁੰਦਾ।
ਨਾ ਨਾ, ਮੈਂ ਮਹਾਰਾਜ ਤੋਂ ਡਰ ਕੇ ਨਾ ਵੀ ਇਹ ਨਹੀਂ ਵੀ ਜਿਹੜੀ ਮੇਰੀ ਪਾਸ ਕੀਤੀ ਕੋਈ ਫੇਲ ਨਹੀਂ ਕਰ ਸਕਦਾ, ਇਹ ਗੱਲ ਹੈਗੀ ਆ।
ਹਾਂ, ਚਲੋ ਚੰਗੀ ਗੱਲ ਆ। ਲਓ ਵੀ ਭਰਾਵੋ, ਇਹ ਅੱਜ ਮਾਲ ਹੈ, ਅੱਜ ਪਸ਼ੂ ਤੁਹਾਨੂੰ ਦਿਖਾਉਣੇ ਸੀ ਵੀਰ ਸਤਨਾਮ ਹੋਣਾ ਦੇ ਕਿੱਲੇ ਤੋਂ। ਜ਼ਿਆਦਾਤਰ ਪਸ਼ੂ ਇਸੇ ਤਰ੍ਹਾਂ ਆਉਂਦੇ ਆ ਵਹਿੜਾਂ ਦੇ ਵਿੱਚ, ਮੱਝਾਂ ਝੋਟੀਆਂ, ਹਰੇਕ ਤਰ੍ਹਾਂ ਦਾ ਪਸ਼ੂ ਤੁਹਾਨੂੰ ਮਿਲ ਜਾਂਦਾ ਇਸ ਕਿੱਲੇ ਤੋਂ। ਤੇ ਰੇਟ ਬੜੇ ਛੋਟੇ ਜਿਹੇ ਹੁੰਦੇ, ਜਾਇਜ਼ ਰੇਟ ਹੁੰਦੇ ਆ। ਚਲੋ ਭਰਾ ਅੱਗੇ ਲਿਜਾ ਕੇ ਸੇਲ ਵੀ ਕਰ ਲੈਂਦੇ ਆ, ਵੇਚ ਵੀ ਲੈਂਦੇ ਆ, ਤੇ ਬਾਕੀ ਕਿਸੇ ਘਰੇਲੂ ਘਰ ਵਾਲੇ ਭਰਾ ਨੇ ਖਰੀਦਣੀ ਹੈ ਤੇ ਉਹਨੂੰ ਜਾਇਜ਼ ਦੋ ਰੁਪਈਏ ਸਸਤਾ ਪਸ਼ੂ ਮਿਲ ਜਾਂਦਾ। ਤੇ ਇੱਕ ਵੀਰ ਸਤਨਾਮ ਆਪਣਾ ਨੰਬਰ ਕਰ ਦਈਏ ਸੰਪਰਕ ਸਾਂਝਾ।
ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਠੀਕ ਆ। ਸੋ ਇਹ ਅੱਜ ਦੋਸਤੋ ਐਨੀਮਲ ਸੀਗੇ, ਬਾਕੀ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ, ਨੰਬਰਾਂ ਤੇ ਕਾਲ ਕਰੋ, ਕਰੋ ਗੱਲਬਾਤ।
ਆ ਮਾਰ ਦੋ ਕਿਰਪਾ, ਮਹਾਰਾਜ ਦੀ ਕਿਰਪਾ ਨਾਲ ਏਦਾਂ ਮੇਲਾ ਲੱਗਾ ਰਹਿੰਦਾ।
ਹਾਂਜੀ,
ਇਹਨੂੰ ਮਾਰ ਦੋ ਕੈਮਰਾ, ਮੈਂ ਇਸ ਤਰ੍ਹਾਂ ਮਹਾਰਾਜ ਦੀ ਕਿਰਪਾ ਨਾਲ ਮੇਲਾ ਲੱਗਾ ਰਹਿੰਦਾ ਜੀ।
ਹੋਰ ਜਵਾਨੋ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਮੇਰਾ ਮੇਰਾ ਜੀ ਮੇਰਾ।
ਠੀਕ ਆ। ਚਲੋ ਲੈ ਲੈ ਪਸ਼ੂ ਆ, ਚਲੋ ਦੋ ਕੁ ਲੈ ਲਈਆਂ ਜਰਸੀ,
ਹਾਂ, ਲੈ ਲੈ। ਹਾਂ, ਦੋ ਲੈ ਲਈਆਂ ਵੀਰੇ।
ਬਸ ਬਸ ਬਹੁਤ ਵਧੀਆ। ਸੋ ਅੱਗੋਂ ਇਹ ਭਰਾ ਦੋਸਤੋ ਆਉਂਦੇ ਰਹਿੰਦੇ ਆ ਵੀਰ ਹੁਣੀ, ਗਾਂਹ ਜਾ ਕੇ ਵਪਾਰ ਲੈਣ ਦਾ ਕੰਮ ਆ, ਗਾਂਹ ਪਸ਼ੂ ਸੇਲ ਕਰਦੇ ਆ। ਤੇ ਬਾਕੀ ਮੇਰਾ ਭਰਾ ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।